ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਨਿਸ਼ਾਨ ਤੋਂ ਪਾਰ ਹੋ ਗਿਆ ਹੈ। ਬੀਤੇ ਦਿਨੀ ਡੈਮ ਦੇ ਗੇਟ ਖੋਲ੍ਹ ਦਿੱਤੇ ਗਏ। ਬਿਆਸ ਦਰਿਆ ਦੇ ਸ਼ਾਹ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ। ਤੁਹਾਨੂੰ ਦੱਸ ਦਈਏ ਕਿ ਬਿਆਸ ਦਰਿਆ ਦੇ ਨਜ਼ਦੀਕੀ ਰਹਿੰਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਖੇਤਾਂ ਦੇ ਵਿੱਚ ਖੜੀਆਂ ਫਸਲਾਂ ਪਾਣੀ ਵਿੱਚ ਡੁੱਬ ਚੁੱਕੀਆਂ ਹਨ। ਕਿਸਾਨ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਵੀ ਨਜ਼ਰ ਆ ਰਹੇ ਹਨ। ਜਿੱਥੇ ਫਸਲਾਂ ਨੁਕਸਾਨ ਹੋਇਆ, ਉੱਥੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਦਿਖਾਈ ਦੇ ਰਹੇ ਹਨ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਉੱਥੇ ਨਹੀਂ ਪਹੁੰਚਿਆ ਗਿਆ। ਉੱਥੇ ਹੀ ਸਾਡੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਗੱਲਬਾਤ ਕੀਤੀ ਗਈ। ਟਾਂਡਾ ਉੜਮੁੜ ਦਾ ਪਿੰਡ ਅਬਦੁਲਪੁਰ ਪਾਣੀ ਵਿੱਚ ਡੁੱਬ ਗਿਆ ਹੈ। ਹੜ੍ਹ ਪੀੜਤ ਲੋਕਾਂ ਦੇ ਵੱਲੋਂ ਕਸ਼ਤੀਆਂ ਦਾ ਸਹਾਰਾ ਲਿਆ ਜਾ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਹਨ ਕਿ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਸਾਡੀ ਟੀਮ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸਾਰ ਲਈ ਜਾਵੇ।
ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ, ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਆਉਂਦਾ, ਕੋਈ ਗੁਰਦੁਆਰੇ ਆ ਜਾਂਦਾ, ਤੇ ਬਸ ਏਦਾਂ ਸਾਡਾ ਹਾਲ ਹੈਗਾ। ਸਾਡੇ ਕੋਲ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ।
ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ। ਨਾਲੇ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ। ਏਦਾਂ ਮੁੜ ਕੇ ਉਹਨਾਂ ਮੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਭਰੀਪੁਰ ਗੁਰਦੁਆਰੇ ਸਾਈਡ ਤੇ। ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ।
ਬੱਚਿਆਂ ਦਾ ਖਤਰਾ ਹੈ।
ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ। ਲ- ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ, ਬਹੁਤ ਸਾਹਮਣਾ ਬਹੁਤ ਔਖਾ ਕਰੀਦਾ।
ਸਾਹਮਣੇ
ਹੁਣ ਮੰਗ ਹੈਗੀ ਏ ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਪਿੰਡ में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है अब्दुल्लापुर में। तो इधर नु मैं आया, जा रहा हूँ अब्दुल्लापुर ही। तो अब्दुलपुर में देखे हैं कितना बहुत ज़्यादा पानी है, बीस फुट लगभग के पानी की संभावना लगभग यहाँ पे यहाँ दस दिन से देख रहा हूँ, हालात बहुत माड़ी यहाँ की, तो पानी बहुत ज़्यादा है यहाँ पे।
ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਨਿਸ਼ਾਨ ਤੋਂ ਪਾਰ ਹੋ ਗਿਆ ਹੈ। ਬੀਤੇ ਦਿਨੀ ਡੈਮ ਦੇ ਗੇਟ ਖੋਲ੍ਹ ਦਿੱਤੇ ਗਏ। ਬਿਆਸ ਦਰਿਆ ਦੇ ਸ਼ਾਹ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ। ਤੁਹਾਨੂੰ ਦੱਸ ਦਈਏ ਕਿ ਬਿਆਸ ਦਰਿਆ ਦੇ ਨਜ਼ਦੀਕੀ ਰਹਿੰਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਖੇਤਾਂ ਦੇ ਵਿੱਚ ਖੜੀਆਂ ਫਸਲਾਂ ਪਾਣੀ ਵਿੱਚ ਡੁੱਬ ਚੁੱਕੀਆਂ ਹਨ। ਕਿਸਾਨ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਵੀ ਨਜ਼ਰ ਆ ਰਹੇ ਹਨ। ਜਿੱਥੇ ਫਸਲਾਂ ਨੁਕਸਾਨ ਹੋਇਆ, ਉੱਥੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਦਿਖਾਈ ਦੇ ਰਹੇ ਹਨ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਉੱਥੇ ਨਹੀਂ ਪਹੁੰਚਿਆ ਗਿਆ।
ਉੱਥੇ ਹੀ ਸਾਡੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਗੱਲਬਾਤ ਕੀਤੀ ਗਈ। ਟਾਂਡਾ ਉੜਮੁੜ ਦਾ ਪਿੰਡ ਅਬਦੁਲਪੁਰ ਪਾਣੀ ਵਿੱਚ ਡੁੱਬ ਗਿਆ ਹੈ। ਹੜ੍ਹ ਪੀੜਤ ਲੋਕਾਂ ਦੇ ਵੱਲੋਂ ਕਸ਼ਤੀਆਂ ਦਾ ਸਹਾਰਾ ਲਿਆ ਜਾ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਹਨ ਕਿ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਸਾਡੀ ਟੀਮ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸਾਰ ਲਈ ਜਾਵੇ।
ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉੱਥੋਂ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ, ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ, ਤੇ ਬਸ ਏਦਾਂ ਸਾਡਾ ਹਾਲ ਹੈਗਾ। ਸਾਡੇ ਕੋਲ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ।
ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਸਾਰਾ ਹੀ ਡੁੱਬ ਗਿਆ।
ਨਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾ।
ਏਦਾਂ ਮੁੜ ਕੇ ਉਹਨਾਂ ਮੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਫਰੀਦਪੁਰ ਗੁਰਦੁਆਰੇ ਸਾਈਡ ਤੇ। ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤ- ਤੰਗੀ ਬਹੁਤ ਆਉਂਦੀ ਏ।
ਬੱਚਿਆਂ ਦਾ ਖਤਰਾ ਹੈ।
ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ। ਲ- ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ।
ਸਾਹਮਣੇ
ਬਹੁਤ ਸਾਹਮਣਾ ਬਹੁਤ ਔਖਾ ਕਰੀਦਾ। ਹੁਣ ਮੰਗ ਹੈਗੀ ਏ ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
पिंड में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है अब्दुल्लापुर में, तो इधर नु मैं आया, जा रहा हूँ अब्दुल्लापुर ही, तो अब्दुलपुर में देखे हैं कितना बहुत ज़्यादा पानी है, बीस फुट लगभग के पानी की संभावना लगभग यहाँ पे। यहाँ दस दिन से देख रहा हूँ, हालात बहुत माड़ी यहाँ की, तो पानी बहुत ज़्यादा है यहाँ पे।